ਆਗੇ ਓਏ ਦਾ ਪ੍ਰੀਮੀਅਰ ਤੇ ਖਾਸ ਮੌਕੇ ਤੇ ਗੱਲਬਾਤ ਕਰਦੇ, ਬਹੁਤ ਬਹੁਤ ਸਵਾਗਤ ਹੈ।
Thank you ਜੀ, thank you ਬਹੁਤ ਬਹੁਤ।
ਪਹਿਲਾਂ ਤਾਂ ਜਿਹੜਾ ਨੈਗੇਟਿਵ ਸ਼ੇਡ ਕੀਤਾ, ਲੱਗਦਾ ਤੁਹਾਡੀ ਪਰਸਨੈਲਿਟੀ ਨੂੰ ਪੂਰੀ ਤਰ੍ਹਾਂ ਫਿੱਟ ਬੈਠ, ਪੂਰੀ ਤਰ੍ਹਾਂ ਉੱਭਰ ਕੇ ਤੁਸੀਂ ਕਿਰਦਾਰ ਕੀਤਾ ਆਪਣਾ, ਕਿਸ ਤਰ੍ਹਾਂ ਦੇਖਦੇ ਹੋ?
ਤੁਹਾਨੂੰ ਚੀਤੇ ਦਾ ਕਿਰਦਾਰ ਕਿੱਦਾਂ ਦਾ ਲੱਗਾ?
Ultimate.
Thank you very much. ਤੇ ਬਸ ਮੈਨੂੰ ਐਂ ਲੱਗਦਾ ਕਿ ਠੀਕ ਹੈ, ਵਧੀਆ ਲੱਗਣਾ ਚਾਹੀਦਾ ਬੰਦਾ, ਚਾਹੇ ਨੈਗੇਟਿਵ ਹੈ ਚਾਹੇ ਪੋਜ਼ੀਟਿਵ ਹੈ, ਬੰਦਾ ਸਕਰੀਨ ਤੇ ਜਚਣਾ ਚਾਹੀਦਾ। ਕੋਈ ਵੀ ਕਿਰਦਾਰ ਹੈ, ਕੋਈ ਵੀ ਕਰੈਕਟਰ ਹੈ, ਕੁਛ ਵੀ ਮਤਲਬ ਜੋ ਅਸੀਂ ਸਿਨੇਮੇ 'ਚ ਦੇ ਰਹੇ ਹਾਂ ਜਾਂ ਆਪਾਂ ਗਾਣਿਆਂ 'ਚ ਵੀ ਦੇ ਰਹੇ ਹਾਂ, ਤਾਂ ਬੰਦਾ ਸਕਰੀਨ ਤੇ ਜਚਣਾ ਚਾਹੀਦਾ, that's it. ਮੈਨੂੰ ਐਂ ਲੱਗਦਾ ਕਿ ਬਸ।
ਲੱਗਦਾ ਕਿ ਇਹਦਾ ਇੰਪੈਕਟ ਆ ਉਹ ਜ਼ਿਆਦਾ ਪੈਂਦਾ ਆਡੀਅੰਸ ਤੇ, ਇੱਕ ਹਾਈਪ ਕ੍ਰੀਏਟ ਕਰਦਾ ਕਿਤੇ ਨਾ ਕਿਤੇ as an singer, as an actor, ਕਿਸ ਤਰ੍ਹਾਂ ਦੇਖਦੇ ਹੋ, ਭਾਵੇਂ ਪੋਜ਼ੀਟਿਵ ਸ਼ੇਡ ਹੈ ਭਾਵੇਂ ਨੈਗੇਟਿਵ ਸ਼ੇਡ ਹੈ?
ਨਹੀਂ, ਹਾਂ, ਕਿਰਦਾਰ ਦਾ ਇੱਦਾਂ ਹੈ ਕਿ ਚਲੋ ਇਹ ਕੰਮ ਹੈ, ਪੋਜ਼ੀਟਿਵ ਵੀ ਕਰਨਾ, ਨੈਗੇਟਿਵ ਵੀ। ਐਕਚੁਅਲੀ ਇਹ 'ਚ ਨੈਗੇਟਿਵ ਨਹੀਂ ਆ, ਐਂਡ 'ਚ ਜਾ ਕੇ ਤੁਹਾਨੂੰ ਪਤਾ ਪੋਜ਼ੀਟਿਵ ਹੋ ਜਾਂਦਾ। ਤੇ ਇਹ ਮੈਨੂੰ ਐਂ ਹੁੰਦਾ ਕਿ ਮੈਂ ਆਪਦੇ ਕੰਮ ਦੇ ਵਿੱਚ 100% ਦੇਵਾਂ, ਹਾਰਡ ਵਰਕ ਕਰਾਂ ਤੇ ਵਧੀਆ ਤੋਂ ਵਧੀਆ ਹੋਰ ਜਿੰਨੀ ਇੰਪਰੋਵਾਈਜ਼ੇਸ਼ਨ ਹੋ ਗਈ ਜਾਂ ਹੋਰ ਚੀਜ਼ਾਂ ਆਪਾਂ ਵਿੱਚ ਜੋ ਵੀ ਕੈਰੀ ਕਰ ਸਕਾਂ, ਮੈਂ ਉਹਦੇ ਵਿੱਚ ਆਪਦਾ ਸਟਾਈਲ ਕੈਰੀ ਕਰ ਸਕਦਾ, ਹੋਰ ਚੀਜ਼ਾਂ ਜੋ ਵੀ ਕਰ ਸਕਦਾ, ਮੈਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰਦਾ।
ਐਕਸਪੈਰੀਮੈਂਟ ਕਰਨ ਦਾ ਕਿੰਨਾ ਕੁ ਮੌਕਾ ਮਿਲਿਆ ਆਪਣੇ ਕਿਰਦਾਰ ਨਾਲ? ਜੇਕਰ ਆਪਾਂ ਗੱਲ ਕਰੀਏ ਖੁਦ ਨੂੰ ਜਿਹੜਾ ਪੋਲਿਸ਼ ਕਰਨ ਦਾ ਇੱਕ ਮੌਕਾ ਹੁੰਦਾ, ਪ੍ਰੂਫ ਕਰਨ ਦਾ, ਉਹ ਕਿੰਨਾ ਕੁ ਮਿਲਿਆ, ਭਾਵੇਂ ਸਿੰਗਿੰਗ ਹੈ ਭਾਵੇਂ ਐਕਟਿੰਗ ਹੈ?
ਇਹਦੇ ਵਿੱਚ ਮੈਂ ਜਿਹੜਾ ਚੀਤੇ ਦਾ ਕਿਰਦਾਰ ਹੈ ਪੰਜਾਬੀ ਆਗੇ ਓਏ ਦੇ ਵਿੱਚ, ਇਹਦੇ ਵਿੱਚ ਜਿਹੜਾ ਤੁਸੀਂ ਉਹ ਚੁਟਕੀ ਵਾਲਾ ਦੇਖਿਆ ਵਾ, ਉਹ ਮੈਂ ਇੰਪਰੋਵਾਈਜ਼ ਕਰਿਆ ਸੀਗਾ। ਜਦੋਂ ਮੇਰੀ ਵਾਕ ਸੀਗੀ ਤਾਂ ਮੈਨੂੰ ਐਂ ਲੱਗਦਾ ਸੀ ਕਿ ਖਾਲੀ ਵਾਕ ਕਰਨ ਨਾਲੋਂ ਕਿ ਕੁਛ ਇੰਪੈਕਟਫੁਲ ਵਾਕ ਕੀਤੀ ਜਾਵੇ। ਤੇ ਉਹ ਵਾਕ ਦੇ ਨਾਲ ਨਾਲ ਜਦੋਂ ਮੈਂ ਉਹ ਚੁਟਕੀ ਵਜਾਉਣਾ ਜਾਂ ਮੇਰੀ ਬੋਲਣ ਦਾ ਸਟਾਈਲ ਜਿਹੜਾ ਗ੍ਰਾਮ ਦੇ ਵਿੱਚ ਮੈਂ ਬੋਲਦਾ, ਇਹ ਸਾਰੀਆਂ ਚੀਜ਼ਾਂ ਮੈਂ ਇੰਪਰੋਵਾਈਜ਼ ਕਰੀਆਂ ਸੀਗੀਆਂ ਜਦੋਂ ਅਸੀਂ ਐਕਟ ਕਰਦੇ ਸੀ ਨਾਲ ਨਾਲ। ਤੇ ਬਾਕੀ ਜਦੋਂ ਮਾਲਕ ਨੇ, ਵਾਹਿਗੁਰੂ ਨੇ ਕਰਾਉਣਾ ਹੁੰਦਾ, ਉਹ ਆਪ ਹੀ ਕਰਾ ਲੈਂਦਾ ਤੁਹਾਡੇ ਕੋਲੋਂ।
ਚੁਟਕੀ ਦੀ ਗੱਲ ਕਰੀਏ, ਇੱਕ ਡੈਮੋ ਚਾਹੀਦਾ ਚੁਟਕੀ ਦਾ।
ਡੈਮੋ ਤੁਸੀਂ 12 ਸਤੰਬਰ ਨੂੰ ਸਾਡੀ ਮੂਵੀ ਆ ਜਾਣੀ ਆ ਕੱਲ੍ਹ ਨੂੰ, ਤੁਸੀਂ ਜਾ ਕੇ ਜ਼ਰੂਰ ਦੇਖਿਓ ਤੇ ਉਹਦੇ ਵਿੱਚ ਤੁਹਾਨੂੰ ਡੈਮੋ ਕੀ ਪੂਰੀ ਫਿਲਮ ਹੀ ਦਿਖ ਜਾਊਗੀ।
ਕੀ ਐਕਸਪੈਕਟੇਸ਼ਨ ਕਰਦੇ ਹੋ? ਪੂਰਾ ਟੀਮ ਵਰਕ ਹੈ, ਟੀਮ ਐਫਰਟ ਹੈ।
ਇਹਦੇ ਵਿੱਚ ਸਾਰੀ ਟੀਮ ਦਾ ਹੁੰਦਾ ਜੀ, ਕੋਈ ਵੀ ਪ੍ਰੋਜੈਕਟ ਲਾ ਲਓ, ਚਾਹੇ ਗਾਣਾ ਲਾ ਲਓ, ਚਾਹੇ ਫਿਲਮ ਲਾ ਲਓ ਤੇ ਚਾਹੇ ਵੈਬ ਸੀਰੀਜ਼ ਲਾ ਲਓ, ਇਹਦੇ ਵਿੱਚ ਸਾਰੀ ਟੀਮ ਦਾ ਹੀ ਉਹ ਕੰਮ ਹੁੰਦਾ ਹੈ ਕਿ ਕਦੇ ਵੀ ਇੱਕ ਬੰਦਾ, ਕਦੇ ਸਿੰਗਲ ਪਰਸਨ ਕੋਈ ਹਿੱਟ ਨਹੀਂ ਹੁੰਦਾ ਹੁੰਦਾ ਉਹਦੇ ਵਿੱਚ, ਕਿਉਂਕਿ ਜੇ ਗਾਣੇ ਵੀ ਆ ਉਹਦੇ ਵਿੱਚ music producer, video director and singer and choreographer, ਤੇ ਅਗਰ ਫਿਲਮ ਹੈ, ਫਿਲਮ ਦੇ ਵਿੱਚ director, producer, so many people ਜਿਹੜੇ ਇਹਦੇ ਵਿੱਚ ਇਨਵੋਲਵ ਹੁੰਦੇ ਨੇ, ਸਾਰੇ ਇੱਕ ਪੇਜ ਤੇ ਆਉਂਦੇ ਨੇ। ਉਸ ਪੇਜ ਤੋਂ ਬਾਅਦ ਉਹ ਮੂਵੀ ਬਣਦੀ ਹੈ, ਸਟਾਰਟ ਹੁੰਦੀ ਹੈ, ਬਣਨ ਦੇ ਵਿੱਚ ਸਟਰਗਲ ਆਉਂਦੀ ਹੈ, ਬਣ ਕੇ ਜਦੋਂ ਉਹ ਬਾਹਰ ਆਉਂਦੀ ਹੈ ਫਿਰ ਰਿਲੀਜ਼ਿੰਗ ਤੇ ਸਟਰਗਲ ਆਉਂਦੀ ਹੈ। ਸੋ ਮੈਨੂੰ ਲੱਗਦਾ ਕਿ ਅਸੀਂ ਇਹ ਸਾਰੇ ਪੜਾਅ ਪੂਰੇ ਕਰ ਲਏ ਇੱਕ ਇੱਕ ਕਰਕੇ, ਪੌੜੀਆਂ ਹੁੰਦੀਆਂ ਨੇ, ਅਸੀਂ ਇੱਕ ਇੱਕ ਪੌੜੀ ਕਰਕੇ ਚੜ੍ਹਦੇ ਗਏ, ਚੜ੍ਹਦੇ ਗਏ। ਸੋ ਕੱਲ੍ਹ ਨੂੰ ਸਾਡੀ ਹੁਣ ਮੂਵੀ ਰਿਲੀਜ਼ ਤੇ ਹੈ ਤੇ ਇਹ ਵੀ ਵਾਹਿਗੁਰੂ ਦਾ ਬਹੁਤ ਮਿਹਰ ਹੈ ਸਾਡੇ ਤੇ ਕਿ ਜਿਹੜੀ ਸਾਡੀ ਮੂਵੀ ਬਣੀ ਨਾਲ ਦੀ ਨਾਲ ਰਿਲੀਜ਼ ਹੋ ਗਈ।
ਤੇ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਫਿਲਮ ਬਾਰੇ?
ਮੈਂ ਇਹੀ ਕਹਿਣਾ ਚਾਹੁੰਦਾ ਜੀ, 12 ਅਗਸਤ ਨੂੰ, 12 ਸਤੰਬਰ ਨੂੰ ਸਾਡੀ ਮੂਵੀ ਕੱਲ੍ਹ ਨੂੰ ਆ ਜਾਣੀ ਆ, ਪੰਜਾਬੀ ਆਗੇ ਓਏ, ਤੇ ਬਸ ਤੁਸੀਂ ਦੇਖੋ ਜਾ ਕੇ ਆਪਦੀ ਫੈਮਲੀਜ਼ ਨਾਲ ਤੇ ਚੀਤੇ ਦੇ ਕਿਰਦਾਰ ਨੂੰ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਾ ਚੀਤੇ ਦਾ ਕਿਰਦਾਰ। ਤੇ ਬਾਕੀ ਫਿਰ ਹੋਰ ਅੱਗੇ ਮੂਵੀਜ਼ ਨੇ, ਗਾਣੇ ਨੇ, ਆਪਾਂ ਟਰਾਈ ਕਰਦੇ ਰਵਾਂਗੇ ਹੋਰ ਵਧੀਆ ਕਰਨ ਦੀ, ਹੋਰ ਹਾਰਡ ਵਰਕ ਕਰਾਂਗੇ ਕਿ ਤਾਂ।